ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਬਹੁਤ ਬਹੁਤ ਸਵਾਗਤ ਹੈ ਸਾਡੇ YouTube channel Mister and Missus Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ, ਆਪਾਂ ਵੀ ਬਹੁਤ ਵਧੀਆ। ਤੇ ਚਲੋ ਜੀ, ਹੁਣ ਆਪਾਂ ਚੱਲੀਏ ਨੀਚੇ। ਅੱਜ ਮੈਂ ਰੈਡੀ ਹੋਊਂਗੀ ਨੀਚੇ ਜਾ ਕੇ, ਕਿਉਂਕਿ ਅੱਜ ਮੈਂ ਫੇਰ ਪੈਕ ਲਗਾਉਣਾ ਆ ਫੇਸ ਤੇ। ਕਲੀਨਜ਼ਿੰਗ ਵਗੈਰਾ ਤਾਂ ਨਹੀਂ ਕਰਾਂਗੇ ਆਪਾਂ, ਕਲੀਨਜ਼ਿੰਗ ਔਰ ਸਕਰਬਿੰਗ ਨਹੀਂ ਕਰਾਂਗੇ ਕਿਉਂਕਿ ਇੰਨੀ ਜਲਦੀ ਨਹੀਂ ਕਰਨਾ ਚਾਹੀਦਾ ਹੈਗਾ। ਥੋੜੇ ਦਿਨ ਪਹਿਲਾਂ ਹੀ ਕੀਤਾ ਸੀ ਆਪਾਂ, ਤੇ ਸਿਰਫ ਪੈਕ ਲਗਾਉਂਗੀ ਔਰ ਉਸ ਤੋਂ ਬਾਅਦ ਰੈਡੀ ਹੋ ਜਾਣਾ ਆ। ਔਰ then cleansing ਔਰ ਸਕਰਬਿੰਗ ਕਰਨੀ ਆ ਮੈਂ ਆਰਮਸ ਦੇ ਉੱਪਰ, ਅੱਜ ਉਹ ਕਰਾਂਗੇ। ਔਰ ਸਿਰ ਦੇ ਵਿੱਚ ਮੈਂ ਆਇਲਿੰਗ ਕਰਵਾਉਣੀ ਆ ਅੱਜ, ਤੇ ਕੱਲ ਫਿਰ ਹੈਡ ਵਾਸ਼ ਕਰਾਂਗੇ। ਜੋਬਨ ਚੱਲੀਏ?
ਚਲੋ, ਮੇਰੇ ਕੰਨੀਆਂ ਤਾਂ ਹਾਂ ਮੈਂ।
ਚਲੋ ਫਿਰ। ਤੇ ਇੰਦਰਜੀਤ ਗਏ ਨੇ ਜਲੰਧਰ ਨੂੰ ਕਿਸੇ ਕੰਮ ਲਈ, ਸੋ ਚਲੋ ਜੀ ਆਪਾਂ ਚੱਲਦੇ ਹਾਂ ਨੀਚੇ। ਨੀਚੇ ਆ ਕੇ ਆਪਾਂ ਚੂਜ਼ ਕਰ ਰਹੇ ਹਾਂ ਕਿ ਅੱਜ ਬ੍ਰੇਕਫਾਸਟ ਦੇ ਵਿੱਚ ਕੀ ਖਾਧਾ ਜਾਵੇ, ਕਿਉਂਕਿ ਘਰ ਬਣੇ ਸੀਗੇ ਪਿਆਜ਼ ਵਾਲੇ ਪਰੌਂਠੇ ਤੇ ਮੈਂ ਨਹੀਂ ਖਾਂਦੀ ਹੈਗੀ, ਕਿਉਂਕਿ ਹੁਣ ਮੌਸਮ ਦੇ ਹਿਸਾਬ ਨਾਲ ਹੀ ਚੀਜ਼ ਕਹਿੰਦੇ ਹੁੰਦੇ ਨੇ ਕਿ ਵਧੀਆ ਲੱਗਦੀ ਆ। ਹੁਣ ਨਹੀਂ ਵਧੀਆ ਲੱਗਦੇ ਨਾ ਪਿਆਜ਼ ਵਾਲੇ ਨਾ ਆਲੂ ਵਾਲੇ, ਕੋਈ ਵੀ ਪਰੌਂਠੇ ਨਹੀਂ ਹੁਣ ਵਧੀਆ ਲੱਗਦੇ ਹੈਗੇ। ਸੋ ਇਸ ਲਈ ਆਪਣੇ ਨੀਅਰ ਹੀ ਢਾਬੇ ਬਥੇਰੇ ਨੇ ਔਰ ਮੈਂ ਪਤਾ ਕਰ ਰਹੀ ਹਾਂ ਕਿਤੇ ਕੀ। ਮੇਰੇ ਕੋਲ ਸਾਰੇ ਪੈਂਪਲੇਟ ਪਏ ਨੇ, ਹੁਣ ਇਸ ਹਿਸਾਬ ਨਾਲ ਆਪਾਂ ਕੋਈ ਨਾ ਕੋਈ ਮੰਗਾਉਂਦੇ ਆ ਕੁਛ। ਸਿੰਪਲ ਦਾਲ ਰੋਟੀ ਮੰਗਾਉਂਗੀ ਮੈਂ, ਤੇ ਦੇਖਦੇ ਹਾਂ ਕੀ ਮੰਗਾਉਂਦੇ ਆ। ਪੈਕ ਲਗਾ ਕੇ ਉਸ ਤੋਂ ਬਾਅਦ ਸਨ ਕਰੀਮ ਲਗਾ ਕੇ ਆਪਾਂ ਹੋ ਗਏ ਰੈਡੀ। ਹੈ ਪਤਾ ਨਹੀਂ, ਖੋਲ ਕੇ ਦੇਖ ਲਾ। ਔਰ ਹੁਣ ਆਪਾਂ ਕਰੀਏ ਆਰਮਸ ਦਾ ਕਲੀਨ ਅਪ, ਕਲੀਨਜ਼ਰ ਲਾਈਏ, ਫੇਰ ਆਪਾਂ ਲਗਾਈਏ ਇਹਦੇ ਇਹਨਾਂ ਤੇ। ਆ ਦੇਖੋ ਇੱਥੇ ਕਿੰਨਾ ਫਰਕ ਆ, ਜੇ ਜਿੱਥੇ ਜਿੱਥੇ ਦੇਖ ਮੇਰੇ ਖੰਮਣੀ ਆ ਉੱਥੇ ਉੱਥੇ ਵਾਈਟ ਪਿਆ, ਜਾਂ ਘੜੀ ਲੱਗਦੀ ਹੈ ਜਿੱਥੇ ਜਿੱਥੇ। ਬਾਕੀ ਦੀ ਦੇਖ ਬਾਂਹ ਕਿਵੇਂ ਪਈ ਆ। ਤੇ ਉਹ ਲਗਾਈਏ, ਸਕਰਬ ਕਰੀਏ ਕਰੀਏ ਚਿੱਟੀਆਂ ਚਿੱਟੀਆਂ ਕੱਢੀਏ ਬਾਹਾਂ ਵੀ। ਸੂਰਜ ਨੇ ਬਹੁਤ ਕੰਮ ਵਿਗਾੜਿਆ ਪਿਆ। ਪਹਿਲਾਂ ਕਹਿੰਦੇ ਸੀ ਠੰਡ ਨਹੀਂ ਜਾਂਦੀ, ਸੂਰਜ ਨਹੀਂ ਨਿਕਲਦਾ, ਹੁਣ ਸੂਰਜ ਨੇ ਉਦੋਂ ਕਾਲੇ ਪੀਲੇ ਜਿਹੇ ਕਰ ਦੇਣਾ ਸਾਰਿਆਂ ਨੂੰ। ਘਰ ਦੇ ਵਿੱਚ ਹੀ ਆਪਾਂ ਬਾਹਾਂ ਦਾ ਕਲੀਨ ਅਪ ਵੀ ਕਰ ਲਿਆ, ਬਹੁਤ ਫਰਕ ਪੈ ਜਾਂਦਾ ਆ। ਔਰ ਬਾਹਰ ਮੌਸਮ ਬਹੁਤ ਅੱਛਾ ਹੋ ਗਿਆ। ਤੇ ਚਲੋ ਜਦ ਤੱਕ ਚਾਹ ਬਣਦੀ ਆ ਆਪਾਂ ਦੇਖੀਏ ਉਧਰ ਸਾਰੇ ਜਾਣੇ ਕੀ ਕਰਦੇ ਨੇ, ਫਿਰ ਪੀਵਾਂਗੇ ਚਾਹ। ਚਾਹ ਪੀ ਕੇ ਆਇਲਿੰਗ ਕਰਵਾਵਾਂਗੇ ਸਿਰ ਦੇ ਵਿੱਚ। ਅੱਜ ਮੌਸਮ ਵੀ ਮੁੰਡਿਆਂ ਦਾ ਸਾਥ ਦੇ ਗਿਆ ਹੈ, ਕਹਿੰਦੇ ਗੱਡੀਆਂ ਲੋਡ ਕਰਨੀਆਂ ਨੇ, ਠੰਡ ਜੀ ਕਰਦੀ ਏ। ਇੱਕ ਲੋਡ ਹੋ ਚੁੱਕੀ ਆ। ਇਹ ਕਿੱਥੇ ਜਾਣਾ?
ਸੁਖਮਨ ਆਊ ਪ੍ਰੈਂਕ
ਜ਼ਿਆਦਾ ਹੀ ਸੁਣ ਲਈ ਰੱਬ ਨੇ, ਇੱਕਦਮ ਮੀਂਹ ਲਿਆਤਾ ਦੋ ਮਿੰਟਾਂ 'ਚ।
ਰੱਖ ਲਾ ਕਿੱਥੇ ਕਿੱਥੇ ਕਰੋ।
ਸੋਫਾ ਗਿੱਲਾ ਹੋ
ਆਹ ਟੇਬਲ ਵੀ ਚੱਕ ਲਾ, ਸੋਫਾ ਵੀ ਗਿੱਲਾ ਹੋ ਗਿਆ। ਇਹ ਟਾਈਮ ਤਕਰੀਬਨ ਹੋ ਗਿਆ ਪੌਣੇ ਛੇ ਦਾ ਤੇ ਮੈਂ ਬੈਠੀ ਆਫਿਸ ਦੇ ਵਿੱਚ। ਸਿਰ ਦੇ ਵਿੱਚ ਆਇਲਿੰਗ ਆਪਾਂ ਨੇ ਕਰਵਾ ਲਈ ਸੀ। ਹੁਣ ਮੈਂ ਸੋਚ ਰਹੀ ਹਾਂ ਕਿ ਹੈਡ ਵਾਸ਼ ਹੁਣ ਕਰਾਂ ਜਾਂ ਮਾਰਨਿੰਗ ਕਰਾਂ, ਤੇ ਚਲੋ ਉਹ ਵੀ ਦੇਖਾਂਗੇ ਉੱਪਰ ਚੱਲ ਕੇ ਜਿੱਦਾਂ ਦਾ ਟਾਈਮ ਹੋਇਆ। ਮੈਂ ਔਰ ਜੋਬਨ ਖਾ ਰਹੇ ਹਾਂ ਬੇਲਪੂਰੀ, ਮੈਂ ਖਾ ਰਹੀ ਹਾਂ ਨਮਕੀਨ, ਭੁੱਖ ਲੱਗੀ ਸੀ ਇਹਨਾਂ ਨੂੰ। ਔਰ ਮੈਂ ਤਾਂ ਕਿਹਾ ਸੀ ਕਿ ਹੁਣ ਆਪਣਾ ਡਿਨਰ ਦਾ ਟਾਈਮ ਹੈ ਕਿਉਂਕਿ ਅਸੀਂ ਜਲਦੀ ਉਹ ਕਰ ਲੈਂਦੇ ਹਾਂ। ਚਲੋ ਕੋਈ ਨਹੀਂ, ਹੁਣ ਆਪਾਂ ਚੱਲਦੇ ਹਾਂ ਸਾਢੇ ਕੁ ਛੇ ਵਜੇ ਉੱਪਰ ਤੇ ਜਾ ਕੇ ਫਿਰ ਕਰੀਏ ਡਿਨਰ। ਕੀ ਕਰ ਰਿਹਾ ਤੂੰ?
ਗਿਆ। ਆਪ ਆ ਰਿਹਾ ਟੀਵੀ ਦੇਖਦਾ।
ਆਪਦੀ ਇਨਕੁਆਰੀ ਨਾ ਘੋਟੀ ਕੋਈ, ਚੰਗਾ
ਮੈਂ ਖੋਲ ਕੇ ਉਹ ਸਟਾਰਟ ਕੀਤਾ।
ਸੁਣ ਕੇ ਉਹ ਬੰਦ ਤੇ ਵੀ ਸਟਾਰਟ ਹੋ ਜਾਂਦਾ, ਆਉਂਦਾ ਹੀ ਨਹੀਂ।
ਹਾਂ ਹਾਂ, ਹੁਣ ਤਾਂ
ਲਓ ਵੀ ਆ ਗਏ ਆਪਾਂ ਉੱਪਰ। ਇੱਧਰ ਪ੍ਰਧਾਨ ਜੀ ਬਹਿ ਗਏ ਨੇ ਫਰੈਸ਼ ਅਪ ਹੋ ਕੇ, ਨਾਈਟ ਸੂਟ ਪਾ ਕੇ।
ਗਲਤ ਬਾਤ ਆ।
ਆ ਤੇਰੀ ਤੇ ਟੀ-ਸ਼ਰਟ ਤੇ ਕੀ ਬਣਿਆ ਹੋਇਆ?
ਮੇਰੇ ਕੀਰਤ ਦੀ ਮਾਤਾ।
ਦੇਖਾ ਤਾਂ ਕੀਰਤ ਕੌਣ?
ਉਹ ਭੂਆ ਦਾ ਮੁੰਡਾ।
ਤੇਰਾ ਕੀ ਲੱਗਦਾ ਉਹ
ਮੇਰਾ ਛੋਟਾ ਭਰਾ।
ਹੈ?
ਛੋਟਾ ਭਰਾ।
ਛੋਟਾ ਭਰਾ ਤੇਰਾ।
ਹੂੰ।
ਕੱਦੂ ਦੀ ਫੋਟੋ ਆ, ਕੱਦੂ ਦੀ। ਅੱਜ ਦਾ ਮੌਸਮ ਇੰਨਾ ਵਧੀਆ ਨਾ ਕਿ ਬਸ ਦਿਲ ਕਰਦਾ ਵੀ ਡਿਨਰ ਵੀ ਨਾ ਕਰੀਏ, ਬਸ ਬੈਠੇ ਟੀਵੀ ਦੇਖੀ ਜਾਈਏ। ਪਰ ਚਲੋ ਹੁਣ ਮੈਂ ਵੀ ਹੈਡ ਵਾਸ਼ ਮਾਰਨਿੰਗ ਹੀ ਕਰੂੰ, ਕੈਂਸਲ ਹੀ ਕਰੂੰ। ਹੁਣ ਤਾਂ ਬਸ ਬੈਠ ਕੇ ਟੀਵੀ ਦੇਖੀਏ, ਇੰਜੋਏ ਕਰੀਏ ਤੇ ਕਰੀਏ ਬੱਚਿਆਂ ਦੀ ਸਕੂਲ ਦੀ ਤਿਆਰੀ। ਮਾਰਨਿੰਗ ਸਕੂਲ ਜਾਣਾ ਇਹਨਾਂ ਨੇ ਦੋ ਦਿਨਾਂ ਬਾਅਦ ਤੇ ਕੱਲ੍ਹ ਨੂੰ ਹੈਗੇ ਪੰਦਰਾਂ, ਪੰਦਰਾਂ ਤੇ ਸੋਲਾਂ ਜਾ ਕੇ ਸਤਾਰਾਂ ਨੂੰ ਫੇਰ ਛੁੱਟੀ। ਸਤਾਰਾਂ ਨੂੰ ਮੈਂ ਤਾਂ ਘਰੋਂ ਕਿਤੇ ਚਲੀ ਜਾਣਾ, ਤੁਸੀਂ ਪਾਪੇ ਦਾ ਦਿਮਾਗ ਖਾਇਓ, ਪਾਪਾ ਸਾਂਭੂ ਉਸ ਦਿਨ ਦੋਨੋਂ।
ਅਠਾਰਾਂ ਮਹੀਨੇ
ਹੈ ਹਾਂ
ਅਠਾਰਾਂ ਫਿਰ ਉੱਥੇ ਜਿੱਥੇ ਜਾਣਾ ਉੱਥੇ ਹੀ।
ਨਹੀਂ, ਮੈਂ ਦੇਖੂੰਗੀ, ਮੈਂ ਸਤਾਰਾਂ ਨੂੰ ਆ ਜਾਣਾ।
The next day.
Good morning, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਬਹੁਤ-ਬਹੁਤ ਸਵਾਗਤ ਹੈ ਸਾਡੇ YouTube channel Mister and Missus Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਆਪਾਂ ਵੀ ਬਸ ਵਧੀਆ ਹੀ ਵਧੀਆ। ਭਾਈ ਸਾਰੇ
ਹਾਂਜੀ,
ਸਾਰੇ ਵਧੀਆ। ਉਹ ਨਹੀਂ ਬੋਲੀ ਹੈਗੀ, ਉਹ ਵਧੀਆ ਨਹੀਂ ਲੱਗਦੀ ਮੈਨੂੰ।
ਵਧੀਆ ਵਧੀਆ ਵਧੀਆ, ਠੀਕ ਠਾਕ, ਵਧੀਆ ਵਧੀਆ।
ਵਧੀਆ ਆ ਇਹ ਤਾਂ ਬਾਹਲੀ ਵਧੀਆ ਹੁਣ। ਤੇ ਹੁਣ ਆਪਾਂ ਚੱਲੇ ਆ ਅੱਜ ਸ਼ਹਿਰ ਨੂੰ। ਮੌਸਮ ਬਹੁਤ ਵਧੀਆ ਬਾਹਰ, ਥੋੜੀ ਥੋੜੀ ਕਣੀ ਵੀ ਪੈ ਰਹੀ ਸੀਗੀ, ਬਟ ਆਪਾਂ ਸ਼ਹਿਰ ਦੇ ਥੋੜਾ ਅੰਦਰ ਜੇ ਜਾਣਾ, ਨਹੀਂ ਤਾਂ ਆਪਾਂ ਗੱਡੀ ਲੈ ਜਾਣੀ ਸੀ ਜੇ ਬਾਹਰੋਂ ਬਾਹਰ ਕੰਮ ਹੁੰਦੇ ਗਿੱਲਾਂ ਤੱਕ ਕੇ। ਆਪਾਂ ਨੇ ਉੱਧਰ ਜਾਣਾ ਹੈ ਈਸ਼ਰ ਨਾਗ ਦੇ ਪੁਲ ਵੱਲ, ਤਾਂ ਕਰਕੇ ਉੱਧਰ ਗੱਡੀ ਨਹੀਂ ਜਾਂਦੀ, ਫਿਰ ਆਪਾਂ ਨੂੰ ਆਪਣੀ ਐਕਟਿਵਾ ਤੇ ਕੱਪੜਾ ਮਾਰਨਾ ਪੈਣਾ। ਝਾੜਾ ਕਿੱਥੇ ਆ ਯਾਰ? ਜੀ ਫਿਰ ਚੱਲੀਏ ਆਪਾਂ ਸ਼ਹਿਰ ਨੂੰ।
ਹੋ ਕੇ ਪੈਕ ਸ਼ੈਕ। ਅੱਜ ਮੈਂ ਕੀਤਾ ਹੈਡ ਵਾਸ਼। ਤਿਆਰੀਆਂ ਚੱਲ ਰਹੀਆਂ ਨੇ, ਕਹਿੰਦੇ ਕਿਤੇ ਦੀਆਂ ਤਿਆਰੀਆਂ ਕਿੱਥੇ ਦੀਆਂ ਚੱਲ ਰਹੀਆਂ ਨੇ, ਉਹ ਤੁਹਾਨੂੰ ਅੱਗੇ ਬਲੌਗ 'ਚ ਪਤਾ ਲੱਗੂਗਾ। ਅਗਲੇ ਬਲੌਗ 'ਚ ਸ਼ਾਇਦ ਇੱਕ ਅੱਧਾ ਬਲੌਗ ਹੋਰ ਲੰਘ ਜਾਵੇ, ਉਸ ਤੋਂ ਬਾਅਦ ਪਤਾ ਲੱਗੂਗਾ ਕਿੱਥੇ ਦੀਆਂ ਤਿਆਰੀਆਂ ਚੱਲ ਰਹੀਆਂ ਨੇ। ਫੇਰ ਵਨ ਡੇ ਟ੍ਰਿਪ ਬਣ ਰਿਹਾ ਸਾਡਾ, ਘੁੰਮਣ ਦੀ ਰਹਿਣਾ ਹੁਣ ਟੈਨਸ਼ਨ ਫ੍ਰੀ ਹੋ ਕੇ। ਬੱਚੇ ਬੱਚੇ ਪਾਲ ਲਏ,
ਮਰ ਜਾਣਾ। ਸਿਰ ਆਉਂਦੀ ਆਉਂਦੀ ਪਿੱਛੇ ਹੀ ਮੁੜ ਗਈ, ਸਿਰ ਆਉਂਦੀ ਆਉਂਦੀ ਪਿੱਛੇ ਹੀ ਮੁੜ ਗਈ।
ਚਲੋ ਹੋਰ ਤੈਨੂੰ ਕੀ ਹੋਣਾ। ਆ ਗਏ ਆਪਾਂ ਵਾਪਸ ਘਰ। ਸ਼ਹਿਰ ਦੇ ਵਿੱਚ ਤਾਂ ਅਸੀਂ ਨਹੀਂ ਬਣਾ ਸਕੇ ਹੈਗੇ ਬਲੌਗ ਕੁਛ ਵੀ, ਸਾਰੇ ਕੰਮ ਕਰਕੇ ਟਾਈਮ ਫੇਰ ਵੀ ਆਪਾਂ ਨੂੰ ਕਿੰਨਾ ਲੱਗ ਗਿਆ, ਕਿੰਨਾ ਹੋ ਗਿਆ ਪਤਾ ਨਹੀਂ ਕਿੰਨਾ ਹੋ ਗਿਆ। ਸਾਡਾ ਟਾਈਮ ਪੀਸ ਹਜੇ ਆਰਡਰ ਕੀਤਾ ਹੋਇਆ Meesho ਤੋਂ, ਹਜੇ ਆਇਆ ਨਹੀਂ ਹੈਗਾ। ਉਹ ਟਾਈਮ ਨੀਅਰ ਅਬਾਊਟ ਸਵਾ ਦੋ ਦਾ ਹੋ ਗਿਆ ਤੇ ਹੁਣ ਆਏ ਹਾਂ ਅਸੀਂ ਘਰ। ਔਰ ਪਹਿਲਾਂ ਅਸੀਂ ਗਏ ਗਿੱਲਾਂ ਦੇ ਕੰਮ ਸੀਗੇ,
ਗਲਾਸ ਆਓ
ਗਿੱਲਾਂ ਦੇ ਕੰਮ ਸੀਗੇ ਉਹ ਕੀਤੇ। ਫਿਰ ਉਸ ਤੋਂ ਬਾਅਦ ਅਸੀਂ ਬੈਂਕ ਗਈਆਂ, ਬੈਂਕ ਤੋਂ ਬਾਅਦ ਅਸੀਂ ਗਈਆਂ ਪਾਰਲਰ।
ਪਹਿਲਾਂ ਵੀ ਟੇਪ ਕਿਸੇ ਦੀ ਖੋਲੀ ਹੋਈ ਆ, ਮੈਂ ਟੇਢਾ ਜਿਹਾ ਕਰਕੇ।
ਆਹ ਦੇਖ ਕਿਵੇਂ ਕਿਚ ਕਿਚ ਲਾਈ ਆ ਪਾਰਸਲ ਦੀ ਇਹਨਾਂ ਨੇ, ਟਿਕਦੀਆਂ ਹੀ ਨਹੀਂ ਹੈਗੀਆਂ, ਵਿੱਚ ਇਹ ਬੋਲੀ ਜਾਂਦੀਆਂ ਨੇ।
ਗਲਾਸ ਆਏ ਨੇ ਭਾਬੀ, ਮੈਂ ਦੇਖ ਲਈ ਗਲਾਸ।
ਸਾਡਾ Meesho ਤੋਂ ਅੱਜ ਇੱਕ ਪਾਰਸਲ ਆਇਆ, ਉਹਦੀ ਇਹਨਾਂ ਨੇ ਹੁਣ ਤਲ ਵੀ ਲੱਗੀ ਪਈ ਆ ਵੀ ਕਦ ਖੋਲੀਏ ਕਦ ਖੋਲੀਏ, ਹੁਣ ਆਏ ਹੋਇਆ ਪਿਆ ਇਹਨਾਂ ਨੂੰ। ਲੈ ਆਹ ਦੇਖ, ਆਹ ਤਾਂ ਉਂਗਲਾਂ ਜਿਹੀਆਂ ਪਹਿਲਾਂ ਮਾਰ ਦਿੰਦੀ ਹੁੰਦੀ ਆ। ਹਾਂ ਤੇ ਪਾਰਲਰ ਗਏ ਆਪਾਂ, ਹੈਡ ਵਾਸ਼ ਮੈਂ ਮਾਰਨਿੰਗ ਕਰ ਲਿਆ ਸੀ, ਫਿਰ ਮੈਂ ਸਟ੍ਰੇਟ ਕਰਵਾ ਲਿਆ, ਚਲੋ ਪ੍ਰੈਸਿੰਗ ਕਰਵਾ ਲੈਂਦੇ ਆ। ਹੋਰ ਤਾਂ ਆਪਾਂ ਕੁਝ ਨਹੀਂ ਕਰਵਾਇਆ, ਬਸ ਇੱਕ ਆਰਟ ਕਰਵਾਈ ਆ ਨੇਲਸ ਤੇ। ਨੇਲ ਮੇਰੇ ਆਪਣੇ ਹੀ ਨੇ ਏਡੇ ਏਡੇ ਵਧਾਏ ਹੋਏ। ਹੋਰ ਆਪਾਂ ਕੁਝ ਨਹੀਂ ਕਰਵਾਇਆ ਫੇਸ ਵਗੈਰਾ ਤੋਂ ਤਾਂ, ਕਿਉਂਕਿ ਆਪਾਂ ਘਰੇ ਕਲੀਨ ਅਪ ਕੀਤਾ ਹੋਇਆ ਇੱਕ ਦੋ ਦਿਨ ਪਹਿਲਾਂ।
ਕਰ ਲਈ ਸੀ ਮੈਂ ਗੁਰੀ ਵਾਲੇ ਤੋਂ ਲਾ ਲਈ।
ਔਰ ਚਲੋ ਫਿਰ ਹੁਣ ਇਹਨਾਂ ਦੇ ਉਹਨਾਂ ਚਿਰ ਚਾਹ ਨੂੰ ਦਿਲ ਨਹੀਂ ਕਰਨਾ ਹੈਗਾ, ਪਾਰਸਲ ਖੋਲ ਕੇ ਦੇਖ ਲਈਏ ਵੀ ਕੀ ਆਇਆ ਪਾਰਸਲ ਦੇ ਵਿੱਚ, ਨਹੀਂ ਤਾਂ ਫਿਰ ਚਾਹ ਮੈਨੂੰ ਵੀ ਨਹੀਂ ਮਿਲਣੀ ਹੈਗੀ, ਉਹਨਾਂ ਚਿਰ ਬੈਠੀ ਰਹਿਣਾ ਇਹਨਾਂ ਨੇ।
ਮੈਂ ਨਹੀਂ ਮੈਂ ਨਹੀਂ ਕੱਢੇ ਲਈ ਤੇ ਕਹੀ
ਗਲਾਸ ਆਏ ਲੱਗਦੇ ਆ ਸਾਨੂੰ।
ਮੈਂ ਮੂੰਹ ਨਹੀਂ
ਪਹਿਲਾਂ ਆਪਾਂ ਪਾਣੀ ਪੂਣੀ ਪੀ ਲਈਏ,
ਚੋਰੀ ਚੂਰੀ ਨਹੀਂ ਮੈਂ ਕਰਦੀ, ਦੱਸ ਦਿੰਨੀ ਮੈਂ
ਜੂਸ ਜੂਸ।
ਚੰਗਾ। ਮੰਮੀ ਨੇ ਬਟੂਏ, ਮੰਮੀ ਨੇ ਨਾ ਬੈਂਕ ਜਮਾ ਕਰਾਉਣੇ ਸੀਗੇ ਪੈਸੇ, ਮੰਮੀ ਨੇ ਤੀਹ ਹਜ਼ਾਰ ਇਕੱਠਾ ਕਰਕੇ ਰੱਖਿਆ ਸੀਗਾ, ਉਹ ਤਾਂ ਪੰਜ ਸੌ ਦਾ ਨੋਟ ਗੈਪ ਹੋ ਗਿਆ।
ਕੁੜੀ ਤੇ ਇਲਜ਼ਾਮ ਲੱਗ ਗਏ
ਮੈਂ ਕਿਹਾ ਤੁਸੀਂ ਘੱਟ ਗਏ ਨਾ, ਮੈਂ ਕਿਹਾ ਤੂੰ ਹੀ ਕੱਢ ਕੇ ਲੈ ਕੇ ਜਾਂਦੀ ਆ, ਤੇਲ ਤੂਲ ਪਵਾਉਣ ਨੂੰ ਲੈ ਗਈ ਹੋਵੇਂਗੀ। ਵੀਰਾ ਕਹਿੰਦਾ ਕਹਿੰਦਾ ਦੱਸ ਕੇ ਲੈ ਜਾ ਕਰ, ਕਹਿੰਦਾ ਚੋਰੀ ਕਾਹਤੋਂ ਕਰਦੀ ਆ, ਐਂ ਕਰੀ ਜਾਂਦਾ ਮੈਨੂੰ ਫੋਨ ਲਾ ਲਾ ਕੇ।
ਫੇਰ। ਲਓ ਵੀ Meesho ਤੋਂ ਮੰਗਾਇਆ ਪਾਰਸਲ, ਇਹਦੇ ਵਿੱਚ ਦੇਖੋ ਹੁਣ ਕੀ ਨਿਕਲੂ। ਇਹਦੇ ਵਿੱਚੋਂ ਨਿਕਲਣਗੇ ਕਹਿੰਦੇ ਗਲਾਸ,
ਇਹ ਚਾਈਨੇ ਜੀ ਗਲਾਸ, ਦੇਖੋ
ਫੁੱਲਾਂ ਵਾਲੇ ਨਹੀਂ ਆਏ ਨਾ, ਫੁੱਲਾਂ ਵਾਲੇ ਨਹੀਂ ਕਰੇ ਸੀ,
ਡਿਜ਼ਾਈਨ ਵਾਲੇ ਨੇ।
ਇਹੀ ਨੇ,
ਇਹ ਕੀ ਫੁੱਲ ਜਾਣੇ ਨਹੀਂ ਕਰੇ ਸੀ।
ਆਹ ਫੁੱਲੇ ਨੇ।
ਹਾਂ।
ਨਹੀਂ ਮਗਰ ਹੀਲੇ ਵੀ ਦੇਖੀ
ਓਕੇ ਆ।
ਇਹਦਾ ਵੀ ਡਿਜ਼ਾਈਨ ਦੇਖ।
ਇਹਦਾ ਡਿਜ਼ਾਈਨ ਅੱਡ ਆਇਆ।
ਆਹੋ ਲੱਗਦਾ।
ਹਾਂ,
ਰੁੜਨਾ ਕਿਤਾ ਨਹੀਂ ਹੋਰ ਕਿਸੇ ਦਾ ਤਾਂ ਨੀ ਸੋਹਣਾ।
ਕਿੰਨੇ ਆਏ ਨੇ ਇਹ?
ਦੇਖੀ ਮੇਰੀ ਮੰਮਾ ਦਾ ਤਾਂ ਨਹੀਂ।
ਸੋਲਾਂ?
ਦੋ ਚਾਰ ਛੇ ਅੱਠ ਦਸ ਬਾਰਾਂ ਚੌਦਾਂ ਸੋਲਾਂ ਹੀ ਨੇ, ਸੋਲਾਂ ਹੀ ਨੇ।
ਨਹੀਂ, ਰੁੜ ਕੇ ਕਿੱਥੇ ਜਾਣਾ ਇਹਨਾਂ ਨੇ? ਉਧਰ ਦੇ ਲਾ, ਉਧਰ ਦੇ ਲਾ, ਕਈ ਰੁੜਦੇ ਤਾਂ ਨਹੀਂ।
ਹੋਰ ਤਾਂ ਲਈ ਆਈਆਂ ਮਾਰ।
ਸੋਲਾਂ ਗਲਾਸ ਆਏ ਨੇ ਦੋ ਸੌ ਸੱਤਰ ਦੇ।
ਹਾਂ, ਗੁਰੀ ਵਾਲੀ ਭਰ ਕੇ ਦੇ ਦਿਆ ਕਰੀ।
ਕਿਹਨੂੰ ਦੇਣਾ ਭਰ ਕੇ ਹੁਣ ਦੱਸ ਦੇ।
ਬੇਬੀ ਦੀਦੀ ਨੂੰ ਆਹ ਗਲਾਸ ਤੇ ਸਪੈਸ਼ਲ ਮੰਗਵਾਏ ਨੇਗੇ।
ਬੇਬੀ ਦੀਦੀ ਲਈ ਸਪੈਸ਼ਲ ਮੰਗਾਏ ਨੇ ਇਹਨੇ।
ਹੋਰ ਕੀ, ਸਾਡੇ ਗਲਾਸ ਨਹੀਂ ਸੀ ਭਾਈ।
ਹਾਂ, ਉਹਨੂੰ ਪਾਣੀ ਦੀ ਪਿਆਸ ਵੱਧ ਲੱਗਦੀ ਆ, ਉਹਦੇ ਲਈ ਸਪੈਸ਼ਲ ਮੰਗਵਾਏ ਨੇ। ਕਹਿੰਦੀ ਗਲਾਸ ਨਹੀਂ ਹੈਗੇ। ਕੱਲ ਸਾਡੇ ਪ੍ਰਾਹੁਣਿਆਂ ਨੇ ਵੀ ਆਉਣਾ, ਪਹਿਲਾਂ ਸ਼ੁਰੂਆਤ ਉਹਨਾਂ ਤੋਂ ਕਰਾਂਗੇ।
ਠੰਡਾ ਲਿਆ ਕੇ।
ਕੱਲ ਸਾਡੇ ਪ੍ਰਾਹੁਣਿਆਂ ਨੇ ਆਉਣਾ। ਇੱਕ ਹੋਰ ਪਾਰਸਲ ਆਇਆ ਸਾਡਾ, ਜਿਹਦੇ ਵਿੱਚ ਆਇਆ ਉਹ ਸੂਟ, ਤੇ ਮੈਂ ਗੈਸ ਕੀਤਾ ਕਿ ਮਨਦੀਪ ਦਾ ਸੂਟ ਆਇਆ, ਕਿਉਂਕਿ ਉਹਨੇ ਪਸੰਦ ਕੀਤਾ ਸੀ ਕਿ ਦੀਦੀ ਰਖਵਾ ਲਿਓ ਮੇਰੇ ਲਈ।
ਇਹ ਮੱਠੂ ਸੈੱਟ ਪੁਰਾਣਾ ਹੋ ਗਿਆ।
ਨਹੀਂ, ਉਹਦਾ ਨਹੀਂ ਆਇਆ ਹੈਗਾ। ਇਹ ਆਇਆ ਆਂਟੀ ਦਾ।
ਆ ਜਾਓ ਬਾਹਰ ਨੂੰ।
ਤਿੰਨ ਸੀਗੇ ਉਹਨਾਂ ਦਾ, ਇੱਕ ਪਹਿਲਾਂ ਹੋ ਗਿਆ ਸੀ, ਦੋ ਬਾਅਦ ਵਿੱਚ ਹੋਏ ਸੀ, ਦੁਬਾਰਾ ਰੀਸਟਾਕ ਹੋਏ ਨੇ ਉਹ। ਉਹਨਾਂ ਦੋ ਅਲੱਗ ਕੀਤੇ ਨੇ, ਆ ਇੱਕ ਅਲੱਗ। ਇਹ ਆਂਟੀ ਦਾ ਸੂਟ ਆਇਆ।
ਆਹ ਕਮੀਜ਼ ਆ,
ਹਾਂਜੀ,
ਕਰਨ ਦੀ ਮੰਮੀ ਦਾ।
ਆਹ ਸਲਵਾਰ, ਅੱਛਾ ਚੁੰਨੀ ਆ ਸੱਚ।
ਸ਼ਰਨ ਦੀ ਮੰਮੀ ਦਾ। ਹਾਂ,
ਦੇਖ, ਖੋਲ ਕੇ ਦੇਖਾਂ।
ਸਾਡੀ ਫੇਵਰੇਟ ਆਂਟੀ ਦਾ।
ਹੂੰ
ਜੇ ਮੈਂ ਕਹੀ ਸੀ ਜੇ ਪੀਲੇ ਫੁੱਲਾਂ ਵਾਲਾ ਵਧੀਆ ਆਇਆ, ਉਹ ਮੈਂ ਹੀ ਦੱਬ ਲੈਣਾ ਆਂਟੀ ਕੋਲ ਵੀ ਆਂਟੀ ਤੂੰ ਦੋ ਰੱਖ ਲਾ, ਤੀਜਾ ਮੈਨੂੰ
ਹੂੰ
ਆਹ ਚੁੰਨੀ ਆ।
ਦੇ ਦੇ। ਬੜਾ ਸੋਹਣਾ ਸੂਟ ਆ, ਸਲਵਾਰ ਤੇ ਕਢਾਈ ਆ।
ਇਹ ਫੇਵਰੇਟ ਫੇਵਰੇਟ ਤਾਂ ਲੈ, ਕਿੰਨੀ ਸੋਹਣਾ ਹਨਾ, ਕੱਪੜਾ ਵੀ ਸੋਹਣਾ, ਕੱਪੜਾ ਕਿੰਨਾ ਘੈਂਟ ਆਇਆ।
ਹਾਂ, ਕੱਪੜਾ ਕਿੰਨਾ ਘੈਂਟ ਆ।
ਹਮ ਸਲਵਾਰ ਤੇ ਆਦੇ ਆ ਪਹੁੰਚਿਆਂ ਤੇ ਵਰਕ।
ਅੱਛਾ ਕਮੀਜ਼ ਆ ਇਹ ਤੇ ਸਲਵਾਰ।
ਹਾਂਜੀ, ਉਹ ਬੱਚਾ ਪਾਰਟੀ, ਚਲੋ ਪੁੱਤ ਹੋਮਵਰਕ ਕਰੀਏ। ਅੱਜ ਜੋਬਨ ਨੂੰ ਸਟਾਰ ਮਿਲੇ। ਕਿੰਨੇ ਸਟਾਰ ਮਿਲੇ?
ਦੋ।
ਦਿਖਾਓ ਕਿੱਥੇ ਮਿਲੇ।
ਇੱਕ ਆਹ ਗਲਤ ਮਿਲਿਆ।
ਇੱਕ ਤਾਂ ਗੱਲ ਤੇ ਮਿਲਿਆ, ਇੱਕ ਕਿੱਥੇ ਮਿਲਿਆ?
ਇੱਕ ਕਾਪੀ।
ਕਾਪੀ ਤੇ? ਕਿਹੜੀ ਤੇ? ਦਿਖਾਓ, ਦਿਖਾਓ, ਦਿਖਾ ਦਿਓ। ਲਓ ਵੀ, ਇੱਕ ਸਟਾਰ ਮਿਲਿਆ ਜੋਬਨ ਨੂੰ ਨੋਟਬੁੱਕ ਤੇ। ਅੱਗੇ ਕੀ ਲਿਖਿਆ ਹੋਇਆ? ਆ ਲਾਈਨਸ ਛੱਡ ਗਿਆ, with their proper nouns. Noun ਆ ਗਏ ਨੂੰ ਫਸਟ ਕਲਾਸ ਦੇ ਵਿੱਚ ਹੀ।
ਸਾਨੂੰ ਵੀ ਸੀਗੇ ਪਾਪਾ ਨਾਲ।
ਆਪਾਂ ਨੂੰ ਫਿਫਥ ਫਿਫਥ ਚ ਹੁੰਦੇ ਸੀ ਨਾ ਨਾਉਨ ਜੇ, ਨਾਉਨ ਪ੍ਰਨਾਉਨ, ਇਹਨੂੰ ਫਸਟ ਚ ਆ ਗਏ। ਚਲੋ ਹੋਮਵਰਕ ਕਰੋ। ਲਓ ਵੀ, ਚਾਹ ਪੀ ਕੇ ਹੁਣ ਆਪਾਂ ਹੋ ਗਏ ਇੱਧਰ ਨੂੰ। ਮੈਂ ਤਾਂ ਨੇਲ ਆਰਟ ਕਰਵਾ ਆਈ ਸੀ, ਹੁਣ ਆਪਾਂ ਇਹਦੇ ਕਰਦੇ ਆਂ। ਦੇਖਿਓ ਤੁਸੀਂ ਅੱਜ ਮੇਰੀ ਕਲਾਕਾਰੀ। ਆ ਲਿਆਂਦੀ ਅੱਜ ਆਪਾਂ ਨੇ, ਇੱਕ ਸੌ ਵੀਹ ਦੇ ਦਿੱਤੇ ਨੇ ਇਹ ਚਾਰ, ਅਲੱਗ-ਅਲੱਗ ਸਾਈਜ਼ ਦੇ ਨੇ, ਪਤਾ ਨਹੀਂ ਕੀ।
ਜਾਂ ਆਰ ਜਾਂ ਪਾਰ।
ਤੂੰ ਬਾਕੀ ਕਿੱਟ ਕੁੱਟ ਕੱਢ ਕੇ ਲਗਾ, ਮੈਂ ਸਟੋਨ ਸਟੂਨ ਕਿਤੇ।
ਉਹ ਕਿੱਥੇ ਨੇ?
ਇੱਕ ਡੱਬੀ ਦਾ ਆ ਪਈ ਆ।
ਉੱਥੇ ਨੀਚੇ ਪਏ ਮੈਂ ਲੈ ਕੇ ਆਵਾਂ।
ਅੱਜ ਲਿਆ ਕੇ ਦੇਣੀ ਸੀ, ਭੁੱਲ ਗਈ। ਕਿੱਥੇ ਵੜ ਗਈ ਇਹਦੀ ਬਾਲ ਜੀ? ਦੇਖ ਕੀ ਕਰਦਾ, ਦੇਖ, ਉਹਦੇ ਮੂੰਹ 'ਚ ਲਈ ਫਿਰਦਾ, ਚੱਕ ਲਈ ਇਹਨੇ ਉੱਥੋਂ। ਓਏ ਮੈਕਸ, ਮੈਕ ਕੱਢੂਗਾ। ਓਏ ਜਦੇ ਬੋਚ ਲਈ, ਭੱਜ ਨਾ ਲਵੇ ਕਿਤੇ। ਸਕੀਮ ਲਾਉਂਦਾ ਸੀ। ਹੁਣ ਦੂਏ ਹੱਥ ਨਾਲ ਲੱਭ- ਦੱਬ ਰਹੀ। ਇਹਨੇ ਅੱਛੇ ਪਰਦਾ ਦੇਖਦਾ, ਉਹ ਉਧਰ ਪਰਦਾ ਸੀ, ਇੱਥੇ ਪਰਦੇ ਉਹਨੇ ਲੁਕੋ ਦਿਆ ਕਰੇ ਆਪੇ।
ਬਾਲ ਤੇ ਭੱਜੀ ਜਾਇਆ ਕਰਨੀ ਆ, ਫਿਰ ਵੀ ਭੱਜਿਆ ਕਰਨਾ ਗਾ।
ਉਹ ਵੱਡੀ ਮਗਰ ਭੱਜਦਾ, ਵੱਡੀ ਮਗਰ ਨਹੀਂ ਭੱਜਦਾ, ਇਹਨੂੰ ਤਾਂ ਉਹੀ ਪਸੰਦ ਆ। ਉਧਰ ਨੂੰ ਮਾਰ ਬਾਲ ਮਾਰੀ। ਇਹਨੂੰ ਤਾਂ ਆਪਦੀ ਉਹ ਪਸੰਦ ਆ, ਉਹ ਛੋਟੀ ਜਿਹੀ ਕਾਗਜ਼ ਦੀ।
ਕਾਗਜ਼ ਦੀ ਬਾਲ ਬਣਾ, ਇਹ ਤਾਂ ਵੱਡੀ ਹੈ।
ਉਹਦੀ ਬਾਲ। ਓ ਮੈਕਸ, ਮੈਕਸ ਕਰੀਆਂ ਤੇ ਮੂਹਰੇ ਕਰੀ।
ਬਾਲ ਫੋੜਦਾ।
ਹੁਣ ਕਨਫਿਊਜ਼ ਆ ਵੀ ਉਹ ਵਾਲੀ ਨਾਲ ਖੇਡਾਂ ਕਿ ਇਹਦੇ ਨਾਲ ਖੇਡਾਂ।
ਇਹ ਨੀ ਕੰਮ ਦਾ ਕਹਿੰਦਾ।
ਚੱਲ ਵੀ। ਹੂੰ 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 ਹੇਠਾਂ ਵੜ ਗਈ ਹੈ।
ਨਹੀਂ, ਉਹ ਬਾਰੀ ਪਈ ਹੈ।
ਮੈਟ ਕਾਹਤੇ ਇਕੱਠਾ ਕਰੀ ਜਾਂਦਾ ਭਰਜਾਈ, ਭਰਜਾਈ ਭਾਈ? ਹਾਏ ਰੱਬਾ। ਲਓ ਜੀ, ਟਾਈਮ ਨੌ ਵੱਜ ਗਏ ਨੇ ਤੇ ਡਿਨਰ ਵਗੈਰਾ ਕਰਕੇ ਤਾਂ ਆਪਾਂ ਕਾਫੀ ਦੇਰ ਪਹਿਲਾਂ ਫ੍ਰੀ ਹੋ ਗਏ ਸੀ। ਉਸ ਤੋਂ ਬਾਅਦ ਫਿਰ ਬਹੁਤ ਸਾਰੇ ਕੰਮ, ਠੀਕ ਹੈ ਜੀ। ਵਾਸ਼ਿੰਗ ਮਸ਼ੀਨ ਵੀ ਲਗਾਉਣੀ ਸੀ। ਜਿੱਪ ਬੰਦ ਕਰ ਪੁੱਤਰ ਬੈਗ ਦੀ ਪਹਿਲਾਂ, ਫੇਰ ਰੱਖ ਉੱਥੇ, ਸਮਾਨ ਗਿਰ ਜੂ ਨਹੀਂ।
ਔਰ ਬੱਚਿਆਂ ਦੀ ਯੂਨੀਫਾਰਮ ਪ੍ਰੈਸ ਕਰਨੀ, ਫਿਰ ਮੈਂ ਆਪਣਾ ਸੂਟ ਪ੍ਰੈਸ ਕੀਤਾ, ਕੱਲ੍ਹ ਸੂਟ ਪਾਵਾਂਗੇ। ਔਰ ਉਸ ਤੋਂ ਬਾਅਦ ਫਿਰ ਮੈਂ ਆਪਣਾ ਪਰਸ ਰੈਡੀ ਕਰਕੇ ਰੱਖਣਾ ਸੀ, ਜਿੱਦਾਂ ਕਿ ਮੈਂ ਪਹਿਲਾਂ ਵੀ ਵਲੌਗ ਦੇ ਵਿੱਚ ਦੱਸਿਆ ਸੀਗਾ ਕਿ ਮੈਂ ਜਾ ਰਹੀ ਹਾਂ ਕਿਤੇ ਵਨ ਡੇ ਲਈ, ਵਨ ਡੇ ਟ੍ਰਿਪ, ਔਰ ਵਿਦ ਕਿਸ ਦੇ ਨਾਲ ਆ ਉਹ ਆਉਣ ਵਾਲੇ ਵਲੌਗਸ ਦੇ ਵਿੱਚ ਹੀ ਪਤਾ ਲੱਗੇਗਾ। ਔਰ ਫਿਲਹਾਲ ਮੈਂ ਆਪਣਾ ਪਰਸ ਰੈਡੀ ਕਰ ਲਿਆ, ਬਾਕੀ ਦੀ ਪੈਕਿੰਗ ਸ਼ੈਕਿੰਗ ਜੀ ਥੋੜੀ ਜਿਹੀ ਜਿਹੜੀ ਹੈਗੀ ਹੈ ਮਤਲਬ ਕੱਲ੍ਹ ਦੀ ਕਰਾਂਗੇ। ਡੇ ਦਾ ਹੀ ਟ੍ਰਿਪ ਆ, ਮਾਰਨਿੰਗ ਜਾ ਕੇ ਈਵਨਿੰਗ ਮੈਂ ਆ ਜਾਣਾ ਆ। ਬਾਕੀ ਚਲੋ ਪਰਸ ਆਪਣਾ ਰੈਡੀ ਆ, ਸਾਰਾ ਕੁਝ ਲੈ ਲਿਆ ਮੈਂ। ਪਰਸ ਮੈਂ ਇਹ ਵਾਲਾ ਰੈਡੀ ਕੀਤਾ, ਇਹ ਮੈਂ ਸਪੈਸ਼ਲ ਟਰੈਵਲ ਜਦੋਂ ਮਤਲਬ ਕਰਦੇ ਆ ਉਹਦੇ ਲਈ ਲਿਆ, ਕਿਉਂਕਿ ਇਹਦੇ ਵਿੱਚ ਪਾਕਟ ਮਤਲਬ ਸਪੇਸ ਕਾਫੀ ਹੈ। ਪਹਿਲਾਂ ਇਹ ਵਾਲੀ ਹੈ ਸਪੇਸ, ਫਿਰ ਇਹ ਵੀ ਕਾਫੀ ਵੱਡੀ ਸਪੇਸ ਹੈ। ਉਸ ਤੋਂ ਬਾਅਦ ਇੱਕ ਜਿੱਪਰ ਇੱਥੇ ਹੈ ਔਰ ਇਹ ਬਿਗ ਹੈਗੀ ਆ ਕੰਟੇਨਰ ਇਹਦਾ, ਤੇ ਉਸ ਤੋਂ ਬਾਅਦ ਇੱਕ ਜਿੱਪ ਇੱਥੇ ਹੈ ਇਹਦੀ, ਕਾਫੀ ਖੁੱਲੀ ਡੁੱਲੀ ਸਪੇਸ ਮਿਲ ਜਾਂਦੀ ਹੈ। ਰੈਡੀ ਆ, ਬਹੁਤ ਹੈਵੀ ਹੋ ਗਿਆ।